ਲਓ ਜੀ, ਲੁਧਿਆਣਾ ਦੇ 33 ਸੈਕਟਰ ਦੇ ਵਿੱਚ ਸਰਦਾਰ ਜੀ ਕੁਝ ਅਨੋਖਾ ਕਰ ਰਹੇ ਆ। ਆਜੋ ਮਿਲਦੇ ਆ ਭਾਜੀ ਨੂੰ। ਭਾਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਵਧੀਆ ਜੀ।
ਠੀਕ ਠਾਕ ਹੋ?
ਹਾਂਜੀ ਹਾਂਜੀ।
ਕਹਿੰਦੇ ਲੁਧਿਆਣੇ 'ਚ ਛਾਏ ਹੋਏ ਆ, ਕੁਝ ਅਨੋਖਾ ਕਰ ਰਹੇ ਆ, ਕੀ ਕਰ ਰਹੇ ਹੋ?
ਭਾਈ, ਅਨੋਖਾ ਕਰਨਾ ਪੈਂਦਾ ਭਾਈ, ਲੁਧਿਆਣੇ ਵਾਲਿਆਂ ਨੇ ਸਾਥ ਭਰਾਵਾਂ ਦਾ ਬੜਾ ਦਿੱਤਾ ਆਪਣਾ, ਪੰਜਾਬੀ ਭਰਾਵਾਂ ਦਾ। ਬਾਕੀ ਨਿਊਟਰੀ ਕੁਲਚੇ ਬਣਾਈਦੇ ਆ, ਚਾਂਪ ਕੁਲਚਾ ਬਣਾਈਦਾ ਬਿਨਾਂ ਰੰਗ ਤੋਂ, ਬਿਨਾਂ ਅਰਾਰੋਟ ਤੋਂ। ਹਾਂਜੀ, ਓਰੀਜਨਲ ਚੀਜ਼ ਆ ਜੀ। ਸਾਡੇ ਸਕੂਲ ਦੇ ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਭਾਈ, ਆਪਣੇ ਕੋਲ ਨਿਊਟਰੀ ਕੁਲਚਾ ਹੁੰਦਾ ਜੀ, ਆਪਣਾ ਚਾਂਪ ਕੁਲਚਾ ਹੁੰਦਾ ਜੀ ਤੇ ਸਪੈਸ਼ਲ ਲੱਸੀ ਹੁੰਦੀ ਘਰ। ਭਾਈ, ਗੱਲ ਇਹ ਆ, ਲੋਕੀ ਕਈ ਅਰਾਰੋਟ ਖਵਾਉਂਦੇ ਆ, ਰੰਗ ਖਵਾਉਂਦੇ ਆ। ਸਾਡੇ ਕੋਲ ਇੱਕ ਨੰਬਰ ਸੌਦਾ ਹੁੰਦਾ ਜੀ। ਅਸੀਂ 11 ਵਜੇ ਆਉਂਦੇ ਆ, 4 ਵਜੇ ਅਸੀਂ ਚੱਲ ਜਾਂਦੇ ਆ।
ਠੀਕ ਹੈ।
ਕੁਆਲਿਟੀ ਵਾਈਜ਼ ਆਈਟਮ ਵੇਚੀ ਦੀ ਹੈ, ਸਾਡੇ ਕਸਟਮਰ ਬਹੁਤ ਖੁਸ਼ ਹੁੰਦੇ। ਆ ਦੇਖੋ ਜੀ, ਆਹ ਨਿਊਟਰੀ ਕੁਲਚਾ ਜੀ, ਬਿਨਾਂ ਰੰਗ, ਬਿਨਾਂ ਅਰਾਰੋਟ ਤੋਂ, ਬਿਨਾਂ ਰੰਗ ਤੋਂ ਜੀ।
ਅੱਛਾ ਜੀ।
ਠੀਕ ਆ ਜੀ, ਆ ਚਾਂਪ ਕੁਲਚਾ ਜੀ।
ਅੱਛਾ ਜੀ।
ਇਹ ਸਾਰੀ ਗ੍ਰੇਵੀ ਹੁੰਦੀ ਹੈ ਜੀ, ਇਹ ਟਮਾਟਰਾਂ ਦੀ ਸਾਰੀ ਗ੍ਰੇਵੀ ਦਾ ਤਿਆਰ ਹੈ ਜੀ।
ਅੱਛਾ, ਜਿਹੜਾ ਖਾਊਗਾ ਉਂਗਲੀਆਂ ਚੱਟਦਾ ਰਹਿ ਓਕੇ, ਹਾਂਜੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਸੋ ਪਲੇਟ ਤਿਆਰ ਕਰਕੇ ਦਿਖਾ। ਆਹ ਦੇਖੋ ਜੀ, ਕੀ ਕੀ ਪਾਇਆ ਭਾਜੀ ਇਹਦੇ ਵਿੱਚ?
ਭਾਈ, ਆ ਨਿਊਟਰੀ ਆ ਗਈ ਜੀ, ਹਰੀ ਚਟਨੀ ਹੋ ਗਈ ਜੀ।
ਅੱਛਾ।
ਠੀਕ ਹੈ ਜੀ, ਆਹ ਸਿਰਕੇ ਵਾਲੇ ਪਿਆਜ਼।
ਬਾਕੀ ਆਹ ਦੇਖੋ, ਮੱਖਣ ਦੇ ਵਿੱਚ ਤਿਆਰ ਕਰ ਰਹੇ ਆ ਭਾਜੀ। ਆਹ ਲਓ ਜੀ, ਇੱਕ ਪਲੇਟ ਤਿਆਰ ਹੋ
ਆਹ ਲਓ ਜੀ, ਆਹ ਪਲੇਟ ਹੋ ਗਈ ਜੀ ਤਿਆਰ।